ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਤੁਹਾਡੇ ਸਾਹਮਣੇ ਤਸਵੀਰ ਦੇ ਉੱਤੇ ਇੱਕ ਨਿੱਕਾ ਜਿਹਾ ਕੀੜਾ ਹੈ, ਜਿਹੜਾ ਕਿ ਖੇਤ ਦੇ ਵਿੱਚ ਪਿਛਲੇ ਸਾਲ ਦਾ ਜਿਹੜਾ ਝੋਨੇ ਦਾ ਬੀਜ ਉੱਗਿਆ, ਉਹਦੇ ਤੇ ਬੈਠਾ ਹੈ। ਇਹਨੂੰ ਪਹਿਚਾਣਿਓ ਜੋ ਕਿ ਕੌਣ ਹੈ। ਠੀਕ, ਆਪਾਂ ਫਿਰ ਅੱਗੇ ਵੀਡੀਓ ਨਾਲ ਇਹਦੇ ਤੇ ਗੱਲ ਕਰਦੇ ਹਾਂ। ਤੁਸੀਂ ਇਹ ਵੀਡੀਓ ਦੇਖੋ, ਪਹਿਚਾਨੋ ਇਹ ਕੌਣ ਹੈ, ਇਹਦਾ ਝੋਨੇ ਨਾਲ ਕੀ ਸੰਬੰਧ ਹੈ, ਇਹਦਾ ਬੌਣੇ ਰੋਗ ਨਾਲ ਕੀ ਸੰਬੰਧ ਹੈ, ਇਹਦਾ ਅਗੇਤੇ ਬੀਜੇ ਝੋਨੇ ਨਾਲ ਕੀ ਸੰਬੰਧ ਹੈ, ਅਗੇਤੀ ਬੀਜੀ ਪਨੀਰੀ ਨਾਲ ਕੀ ਸੰਬੰਧ ਹੈ। ਇਹ ਥੋੜ੍ਹਾ ਜਿਹੀ ਚਰਚਾ ਕਰਕੇ ਕਮੈਂਟ ਦੇ ਵਿੱਚ ਦੱਸੋ, ਮੈਂ ਉਨੀ ਦੇਰ ਵੀਡੀਓ ਤਿਆਰ ਕਰਦਾ।